ਅਸੀਂ ਇਹ ਆਪਦੀ ਪੰਜਾਬ ਦੀ ਸਕਾਫਤ ਨੂੰ ਜ਼ਿੰਦਾ ਰੱਖਣ ਵਾਸਤੇ ਕੰਮ ਕਰੀਦਾ ਹੈ ਜੀ। ਪਹਿਲੇ ਅਸੀਂ ਜੀ ਕਾਨੇ ਟੋਕਨੇ ਆ ਜੀ।
ਠੀਕ।
ਮੂੜਿਆਂ ਦੇ ਕਾਨੇ ਟੋਕ ਤੇ ਫਿਰ ਅਸੀਂ ਆ ਫਰੇਮ ਬਣਾਣੇ ਆ ਮੂੜੇ ਦਾ। ਇਹ ਫਰੇਮ ਜਦੋਂ ਆ ਤਿਆਰ ਹੋ ਜਾਂਦਾ ਨਾ ਫਰੇਮ, ਫਿਰ ਇਹਦੇ ਤੇ ਸਰ ਦੀ ਮੁੱਠ ਲਾਈ ਦੀ ਹੈ।
ਸਹੀ। ਹਾਂਜੀ। ਅੱਛਾ।
ਫਿਰ ਆਹ ਮੁੱਠ ਲਾ ਕੇ ਫਿਰ ਅਸੀਂ ਇਹਨੂੰ ਗੋਲ ਬਣਾਈਦਾ ਹੈ।
ਠੀਕ।
ਫਿਰ ਅਸੀਂ ਇਹਨੂੰ ਵਾਣ ਦੀ ਮੁੰਜ ਨਾਲ ਉਣੀਦਾ ਹੈ ਜੀ, ਜਿਵੇਂ ਥੱਲਾ ਤਿਆਰ ਕਰੀਦਾ ਮਤਲਬ ਕਿ ਮੂੜੇ ਦਾ।
ਸਹੀ। ਠੀਕ।
ਫਿਰ ਅਸੀਂ ਇੱਥੇ ਕਾਨੇ ਠੋਕਨੇ ਆ ਜੀ। ਇਹ ਇੱਕ ਮੂੜਾ ਤਿਆਰ ਕਰਨ ਤੇ ਦੋ ਦਿਨ ਲੱਗ ਜਾਂਦੇ ਨੇ।
ਇਹ ਵੀਰ ਮੈਂ ਕੋਈ ਛੱਪਰ ਪਾ ਲੈਂਦਾ, ਕੋਈ ਛੱਤਾਂ ਪਾ ਲੈਂਦੇ ਨੇ।
ਅੱਛਾ।
ਇਹ ਇੱਧਰ ਪਹਿਲੇ ਦੋ ਦਿਨ ਇਹ ਛੱਤਾਂ ਇੰਝ ਹੀ ਬਣਦੀਆਂ ਸੀ।
ਸਹੀ, ਵੀ ਕਾਨਿਆਂ ਦੀਆਂ ਛੱਤਾਂ।
ਕਾਨੇ ਦੀਆਂ ਛੱਤਾਂ ਹੁੰਦੀਆਂ ਸੀ।
ਠੀਕ।
ਟੀਆਰ ਗਾਰਡਰ ਲੈਂਟਰ ਤਾਂ ਹੁਣ ਆਏ ਨੇ, ਇਹ ਜਦੀਦ ਦੌਰ।
ਸਹੀ।
ਹਾਂ।
ਠੀਕ, ਤੇ ਇਹਦੀ ਕੋਈ ਮਜ਼ਬੂਤੀ ਵੀ ਹੁੰਦੀ ਭਾਈ, ਮਤਲਬ ਜਿਵੇਂ?
ਇਹਦੀ ਮਜ਼ਬੂਤੀ ਤਾਂ ਬਹੁਤ ਹੁੰਦੀ ਹੈ।
ਅੱਛਾ।
ਹਾਂ, ਇਹ ਜਾਂਦੀਆਂ ਹੀ ਨਹੀਂ ਹੁੰਦੀਆਂ। ਇਹਦੇ ਨਾਲ ਕਿਹੜੇ ਆਮ ਸ਼ਹਿਰੀ ਲੋਕ ਜਿਹੜੇ ਨਾ ਡਿਜ਼ਾਈਨ ਵਾਸਤੇ ਦਰਵਾਜ਼ਿਆਂ ਅੱਗੇ ਕੱਪੜੇ ਵਾਲੀਆਂ ਚੀਜ਼ਾਂ ਤਿਆਰ ਕਰਵਾਉਂਦੇ ਨੇ।
ਅੱਛਾ।
ਉਹ ਵੀ ਕਰ ਦਈਦੀਆਂ ਨੇ।
ਠੀਕ।
ਕੋਈ ਡਿਜ਼ਾਈਨ ਵਾਸਤੇ ਕੋਈ ਕੰਧਾਂ ਦੇ ਨਾਲ ਲਾ ਲੈਂਦੇ ਨੇ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਚੈਨਲ ਰਾਹੀਂ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਅੱਜ ਅਸੀਂ ਆਪ ਸਭ ਨੂੰ ਦਿਖਾਵਾਂਗੇ ਕਾਨਿਆਂ ਦੇ ਬਣਦੇ ਸੋਫੇ ਤੇ ਮੂੜੇ, ਜੋ ਕਿ ਪੰਜਾਬ ਤੇ ਪੰਜਾਬੀਆਂ ਦੀ ਪੁਰਾਣੀ ਸਕਾਫਤ ਹੈ। ਅਸਲਾਮ ਅਲੈਕੁਮ ਭਾਈ ਜਾਨ।
ਵਾਲੇਕੁਮ ਅਸਲਾਮ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ।
ਨਾਮ ਕੀ ਭਾਈ ਆਪਣਾ?
ਬਹਾਦਰ ਅਲੀ।
ਠੀਕ। ਅੱਛਾ ਬਈ, ਕਿੰਨੇ ਸਾਲਾਂ ਤੋਂ ਭਾਈ ਇਹ ਮਤਲਬ ਇਹ ਕੰਮ ਕਰ ਰਹੇ ਜੇ ਤੁਸੀਂ?
ਇਹ ਭਾਈਜਾਨ ਅਸੀਂ ਕੰਮ ਕਰ ਰਹੇ ਹਾਂ, ਸਾਡੇ ਦਾਦੇ ਪੜਦਾਦੇ ਤੋਂ ਕੰਮ ਚੱਲ ਰਿਹਾ ਹੈ।
ਠੀਕ।
ਇਹ ਕੁਰਸੀਆਂ ਬੜੀਆਂ ਪਾਏਦਾਰ ਹੁੰਦੀਆਂ ਜੀ।
ਸਹੀ।
ਇਹ ਕਾਨਾ ਅਸੀਂ ਲੈ ਕੇ ਆਣੇ ਆ ਪਿੰਡੀ ਚੋਂ।
ਅੱਛਾ। ਠੀਕ।
ਪਿੰਡੀ ਚੋਂ ਕਾਨਾ ਲਿਆਣੇ ਆ ਜੀ, ਮੂੜਾ ਅਸੀਂ ਤਿਆਰ ਕਰਨੇ ਆ, ਮੂੜਾ ਤਿਆਰ ਕਰ ਹਾਂਜੀ, ਆਪ ਹੀ ਤਿਆਰ ਕਰਨੇ ਆ।
ਆਪ ਹੀ ਤਿਆਰ ਕਰਦੇ ਜੇ ਭਾਈ? ਸਹੀ। ਤੇ ਮਤਲਬ ਇਹ ਜਿਵੇਂ ਕੁਰਸੀ ਟਾਈਪ ਮੂੜਾ ਕਿ ਦੂਸਰੇ ਮੂੜੇ ਵੀ ਤਿਆਰ ਕਰਦੇ ਜੇ ਜਿਵੇਂ ਛੋਟੇ?
ਅਸੀਂ ਹਰ ਤਰ੍ਹਾਂ ਦਾ ਮੂੜਾ ਤਿਆਰ ਕਰ ਲਈਦਾ ਜੀ।
ਸਹੀ।
ਜਿਵੇਂ ਦਾ ਕੋਈ ਗਾਹਕ ਕਵੇ ਨਾ ਮੂੜਾ, ਉਵੇਂ ਦਾ ਅਸੀਂ ਤਿਆਰ ਕਰਕੇ ਉਹਨਾਂ ਨੂੰ ਦੇ ਦੇਈਦਾ ਜੀ।
ਹਾਂਜੀ, ਠੀਕ। ਤੇ ਇਹ ਮਤਲਬ ਕਿ ਤੁਸੀਂ ਜਿਵੇਂ ਮਤਲਬ ਕਿ ਲੋਕ ਕਹਿੰਦੇ ਨੇ ਸਾਨੂੰ ਇਹਦੇ ਤੇ ਲੈਦਰ ਜਿਹੜਾ ਤੁਸੀਂ ਲਾਉਂਦੇ ਜੇ, ਉਹ ਤੁਸੀਂ ਲਾਉਂਦੇ ਜੇ ਚਮੜਾ ਜਿਹੜਾ ਹੈਗਾ ਹੈ, ਕਿ ਅ, ਮਤਲਬ ਗਾਹਕ ਵੀ ਦੱਸ ਦਿੰਦਾ ਕਿ ਸਾਨੂੰ ਇੰਝ ਦਾ ਲਾ ਕੇ ਦਿਓ, ਫਲਾਣਾ ਲਾ ਕੇ ਦਿਓ?
ਹਾਂਜੀ। ਹਾਂਜੀ। ਗਾਹਕ ਜਿਵੇਂ ਦਾ ਵੀ ਕਵੇ ਨਾ, ਚਮੜਾ ਲਾ ਦਿਓ, ਲੈਦਰ ਲਾ ਦਿਓ, ਕਢਾਈ ਵਾਲਾ ਬਣਾ ਦਿਓ, ਸਾਦਾ ਬਣਾ ਦਿਓ ਮੂੜਾ ਚਮੜੇ ਵਾਲਾ, ਜਿਵੇਂ ਦਾ ਵੀ ਕੋਈ ਕਵੇ, ਅਸੀਂ ਉਸ ਤਰ੍ਹਾਂ ਦੇ ਬਣਾ ਕੇ ਉਹਨਾਂ ਨੂੰ ਦੇ ਦੇਈਦਾ।
ਸਹੀ।
ਇਹ ਬੜੇ ਸ਼ੌਂਕ ਨਾਲ ਮੂੜੇ ਲਿਜਾਂਦੇ ਨੇ।
ਸਹੀ।
ਜਿਹੜੇ ਡੇਰੇ ਵਾਲੇ ਹੁੰਦੇ ਨਾ, ਡੇਰੇ ਡੇਰੇ ਵਾਲੇ ਬੰਦੇ, ਉਹ ਮੂੜਾ ਮੂੜੇ ਦੀ ਸ਼ਾਨ ਹੀ ਡੇਰਾ ਹੈਗਾ ਹੈ।
ਹਾਂਜੀ।
ਜਿਸ ਡੇਰੇ 'ਚ ਮੂੜੇ ਨਹੀਂ ਨਾ ਹੈਗੇ, ਉਹ ਡੇਰਾ ਫੇਲ ਹੈਗਾ ਹੈ ਜੀ।
ਠੀਕ। ਹਾਂਜੀ। ਸਹੀ। ਤੇ ਇਹ ਮਤਲਬ ਤੁਸੀਂ ਖੁਦ ਹੀ ਇਹ ਤਿਆਰ ਕਰਦੇ ਜੇ ਬਾਈ ਜਿਵੇਂ?
ਹਾਂਜੀ, ਪਹਿਲੇ ਅਸੀਂ ਜੀ ਕਾਨੇ ਟੋਕਨੇ ਆ ਜੀ।
ਠੀਕ।
ਮੂੜਿਆਂ ਦੇ ਕਾਨੇ ਟੋਕ ਤੇ ਫਿਰ ਅਸੀਂ ਆ ਫਰੇਮ ਬਣਾਣੇ ਆ ਮੂੜੇ ਦਾ। ਇਹ ਫਰੇਮ ਜਦੋਂ ਆ ਤਿਆਰ ਹੋ ਜਾਂਦਾ ਨਾ ਫਰੇਮ, ਫਿਰ ਇਹਦੇ ਤੇ ਸਰ ਦੀ ਮੁੱਠ ਲਾਈ ਦੀ ਹੈ।
ਸਹੀ। ਹਾਂਜੀ। ਅੱਛਾ।
ਫਿਰ ਆਹ ਮੁੱਠ ਲਾ ਕੇ ਫਿਰ ਅਸੀਂ ਇਹਨੂੰ ਗੋਲ ਬਣਾਈਦਾ ਹੈ।
ਠੀਕ।
ਫਿਰ ਅਸੀਂ ਇਹਨੂੰ ਵਾਣ ਦੀ ਮੁੰਜ ਨਾਲ ਉਣੀਦਾ ਹੈ ਜੀ, ਜਿਵੇਂ ਥੱਲਾ ਤਿਆਰ ਕਰੀਦਾ ਮਤਲਬ ਕਿ ਮੂੜੇ ਦਾ।
ਸਹੀ। ਠੀਕ।
ਫਿਰ ਅਸੀਂ ਇੱਥੇ ਕਾਨੇ ਠੋਕਨੇ ਆ ਜੀ।
ਸਹੀ। ਤੇ ਇਹ ਬਾਈ ਇੱਕ ਮਤਲਬ ਤਿਆਰ ਕਰਨ ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਆਪਾਂ ਨੂੰ?
ਇਹ ਇੱਕ ਮੂੜਾ ਤਿਆਰ ਕਰਨ ਤੇ ਦੋ ਦਿਨ ਲੱਗ ਜਾਂਦੇ ਨੇ।
ਦੋ ਦਿਨ ਲੱਗ ਜਾਂਦੇ ਨੇ ਇੱਕ ਤਿਆਰ ਕਰਨ ਤੇ।
ਹਾਂਜੀ ਹਾਂਜੀ ਜਿਹੜਾ ਫੁੱਲ ਕਾਰੀਗਰ ਹੈਗਾ ਨਾ, ਫੁੱਲ ਕਾਰੀਗਰ ਬੰਦਾ, ਉਹ ਇੱਕ ਬਣਾ ਲੈਂਦਾ ਇੱਕ ਦਿਨ 'ਚ।
ਠੀਕ, ਫਿਰ ਤੇ ਇਹਦੇ ਤੇ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੋਏਗੀ। ਹਾਂਜੀ, ਸਹੀ,
ਜਿਹੜਾ ਆਮ ਬੰਦਾ ਹੈਗਾ ਨਾ, ਜਿਹਨੇ ਹੌਲੀ ਹੌਲੀ ਕੰਮ ਕਰਨਾ, ਉਹ ਫਿਰ ਦੋ ਦਿਨਾਂ ਬਾਅਦ ਇੱਕ ਬਣਾ।
ਠੀਕ, ਮਤਲਬ ਕਿ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਇਹਦੇ ਤੇ।
ਹਾਂਜੀ, ਇਹਦੇ ਤੇ ਮਿਹਨਤ ਬੜੀ ਹੈ ਜੀ। ਲੋਕੀ ਲੰਘਦੇ ਟੱਪਦੇ ਕਹਿੰਦੇ ਨੇ ਕਾਨੇ ਤੇ ਚਾਰ ਲੱਗੇ ਹੋਏ ਨੇ ਤੇ ਜਦੋਂ ਬਣਾਵਣਾ ਹੋਵੇ ਨਾ, ਉਦੋਂ ਹੀ ਪਤਾ ਲੱਗਦਾ ਕਿ ਕਿਵੇਂ ਬਣਦਾ।
ਹਾਂਜੀ, ਬਿਲਕੁਲ ਜ਼ਾਹਰੀ ਗੱਲ ਹੈ, ਜਿਹਨੇ ਜਿਹਨੇ ਮਜ਼- ਮਿਹਨਤ ਕਰਨੀ ਹੈ, ਜਿਹਨੇ ਮਜ਼ਦੂਰੀ ਕਰਨੀ ਹੈ, ਉਹਨੂੰ ਜ਼ਿਆਦਾ ਅੱਛਾ ਪਤਾ ਹੈ।
ਹਾਂਜੀ, ਨਹੀਂ ਜੀ, ਮਿਹਨਤ ਇਹਦੇ ਤੇ ਜ਼ਿਆਦਾ ਹੁੰਦੀ ਹੈ, ਪਰ ਮਜ਼ਦੂਰੀ ਸਾਨੂੰ ਥੋੜ੍ਹੀ ਮਿਲਦੀ ਹੈ।
ਠੀਕ,
ਫਿਰ ਵੀ ਅੱਲਾ ਦਾ ਸ਼ੁਕਰ ਹੈ, ਗੁਜ਼ਾਰਾ ਤਾਂ ਹੋ ਹੀ ਜਾਂਦਾ ਹੈ।
ਸਹੀ।
ਜਿਹੜੇ ਪਿੰਡ ਪਿੰਡਾਂ ਵਾਲੇ ਹੈਗੇ ਨਾ ਜੀ, ਪਿੰਡਾਂ ਵਾਲੇ, ਉਹ ਬੜੇ ਸ਼ੌਂਕ ਨਾਲ ਇਹਨਾਂ ਨੂੰ ਲੈ ਜਾਂਦੇ ਨੇ, ਡੇਰਿਆਂ ਦੇ ਵਿੱਚ ਤਸਵੀਰਾਂ ਖਿੱਚਦੇ ਨੇ।
ਹਾਂਜੀ ਹਾਂਜੀ। ਅੱਛਾ, ਵੀ ਮਤਲਬ ਖੂਬਸੂਰਤੀ ਬਣਾਉਂਦੇ ਨੇ।
ਹਾਂਜੀ ਹਾਂਜੀ, ਖੂਬਸੂਰਤੀ ਬਣਾਉਂਦੇ ਨੇ ਮੂੜੇ ਦੀ। ਇਹ ਬੜਾ ਸੈਂਕੜੋਂ ਪੁਰਾਣਾ ਸਾਡਾ ਕੰਮ ਹੈਗਾ ਜੀ।
ਸਹੀ। ਠੀਕ।
ਸ਼ੁਕਰ ਹੈ ਮਾਲਕ ਦਾ, ਗੁਜ਼ਾਰਾ ਹੋ ਹੀ ਜਾਂਦਾ ਹੈ।
ਸਭ ਆਪਾਂ ਵੇਖੇ ਨੇ ਡੈਕੋਰੇਸ਼ਨ ਵਾਲੇ ਸੋਫੇ ਸੂਫੇ ਚੱਲ ਗਏ ਨੇ ਤੇ ਅਕਸਰ ਉਹ ਸੇਕ ਮਾਰਦੇ ਨੇ, ਤੇ ਜਦੋਂ ਆਪਾਂ ਇਹਨਾਂ ਨੂੰ ਤਿਆਰ ਕਰਨੇ ਆ, ਇਹਦੇ ਤੇ ਚੀਜ਼ਾਂ ਲਾਉਂਦੇ ਆ, ਇਹ ਵੀ ਕੀ ਉਵੇਂ ਹੀ ਗਰਮ ਹੁੰਦੇ ਨੇ ਜਿਵੇਂ ਆਮ ਸੋਫੇ ਜਿਹੜੇ ਹੁਣ ਬਣੇ ਨੇ ਅੱਜ ਕੱਲ੍ਹ ਚੱਲਦੇ ਨੇ ਉਹ ਉਹਨਾਂ ਤਰ੍ਹਾਂ?
ਹਾਂਜੀ, ਇਹ ਨਹੀਂ ਜੀ, ਇਹ ਸੋਫਿਆਂ ਤਰ੍ਹਾਂ ਗਰਮ ਨਹੀਂ ਹੁੰਦੇ। ਇਹ ਮੂੜਾ ਜਿਹੜਾ ਹੈਗਾ ਨਾ ਜੀ, ਇਹਦੇ ਤੇ ਬੰਦਾ ਸੌਂ ਵੀ ਸਕਦਾ ਹੈ, ਭਾਵੇਂ ਪੂਰੀ ਜ਼ਿੰਦਗੀ ਇਹਦੇ ਤੇ ਬੈਠਾ ਰਹੇ, ਇਹਦੇ ਤੇ ਬੋਰ ਨਹੀਂ ਹੋਵੇਗਾ।
ਹਾਂਜੀ, ਠੀਕ।
ਤੇ ਦੂਜਾ ਨੰਬਰ ਇਹ ਹੈਗਾ ਜੀ, ਇਹਦੇ ਤੇ ਬਿਮਾਰੀ ਨਹੀਂ ਬੰਦੇ ਨੂੰ ਲੱਗਦੀ ਕਿਸੇ ਕਿਸਮ ਦੀ ਵੀ।
ਅੱਛਾ, ਮਤਲਬ ਜਿਵੇਂ ਪਸੀਨਾ ਪਸੂਨਾ ਆਉਂਦਾ ਹੈ ਤੇ ਸੇਕ ਲੱਗ ਜਾਂਦਾ ਕੰਡਾਂ ਤੇ, ਲੋਕ ਬਹਿੰਦੇ ਨੇ ਜਦੋਂ ਸੋਫਿਆਂ ਸੂਫਿਆਂ ਤੇ ਜਿਹੜੇ ਹੁਣ ਆਮ ਚੱਲਦੇ ਪਏ ਨੇ।
ਹਾਂਜੀ, ਕੋਈ ਬਿਮਾਰੀ ਨਹੀਂ ਬੰਦੇ ਨੂੰ ਲੱਗਦੀ। ਹਾਂ, ਇਹ ਤਾਂ ਬਨਾਵਟੀ ਚੀਜ਼ਾਂ ਐਵੇਂ ਚੱਲ ਪਈਆਂ ਮੂੜੇ ਨੂੰ ਖਤਮ ਕਰਨ ਵਾਸਤੇ, ਲੇਕਿਨ ਇਹ ਮੂੜਾ ਖਤਮ ਨਹੀਂ ਹੋ ਸਕਦਾ। ਇਹ ਬੜੀ ਦੇਰ ਪੁਰਾਣਾ ਹੈਗਾ, ਇਹ ਜ਼ਿੰਦਗੀ ਦੇ ਨਾਲ ਹੀ ਚੱਲਣਾ ਹੈ।
ਬਿਲਕੁਲ। ਅਰੇ ਭਾਈ, ਅਸੀਂ ਵੇਖਿਆ ਕਿ ਤੁਸੀਂ ਮਤਲਬ ਧੁੱਪ 'ਚ ਬੈਠੇ ਜੇ ਤੇ ਤੁਸੀਂ ਦੱਸ ਰਹੇ ਜੇ ਕਿ ਇੱਕ ਦਿਨ ਵੀ ਦੋ ਦਿਨ ਵੀ ਲੱਗ ਜਾਂਦੇ ਨੇ, ਬੰਦਾ ਮਸਰੂਫ ਹੁੰਦਾ ਹੈ।
ਹਾਂਜੀ ਹਾਂਜੀ,
ਤੇ ਮਤਲਬ ਤੁਹਾਡਾ ਦਿਲ ਨਹੀਂ ਕਰਦਾ ਕਿ ਯਾਰ ਅਸੀਂ ਵੀ ਚੱਲੀਏ ਸ਼ਹਿਰ, ਸ਼ਹਿਰ ਜਾ ਕੇ ਕੰਮ ਕਰੀਏ ਜਾਂ ਕੋਈ ਕਾਰੋਬਾਰ ਇੰਜ ਦਾ ਕਰੀਏ ਕੋਈ ਹੋਰ?
ਸਾਡਾ ਦਿਲ ਵੀ ਕਰਦਾ ਹੈ ਜੀ ਸ਼ਹਿਰ ਟੁਰਨ ਫਿਰਨ ਨੂੰ, ਮਾਹੌਲ ਸ਼ੌਲ ਵੇਖਣ ਨੂੰ, ਲੇਕਿਨ ਅਸੀਂ ਇਹ ਆਪਦੀ ਪੰਜਾਬ ਦੀ ਸਕਾਫਤ ਨੂੰ ਜ਼ਿੰਦਾ ਰੱਖਣ ਵਾਸਤੇ ਕੰਮ ਕਰੀਦਾ ਹੈ ਜੀ।
ਅੱਛਾ,
ਇਹ ਬੜੀ ਦੇਰ ਅਸੀਂ ਸਾਡਾ ਕੰਮ ਇਹ ਚੱਲ ਰਿਹਾ, ਇਨਸ਼ਾਅੱਲਾ ਇਹ ਕੰਮ ਕਦੀ ਖਤਮ ਨਹੀਂ ਹੋ ਸਕਦਾ।
ਸਹੀ। ਅਸਲਾਮ ਅਲੈਕੁਮ ਭਾਈ, ਕੀ ਹਾਲ ਚਾਲ ਹੈ ਜੀ?
ਵਾਲੇਕੁਮ ਸਲਾਮ। ਠੀਕ, ਸ਼ੁਕਰ ਰੱਬ ਦਾ।
ਨਾਮ ਕੀ ਭਾਈ ਆਪਣਾ?
ਮੁਹੰਮਦ ਅਫਜ਼ਲ।
ਮੁਹੰਮਦ ਅਫਜ਼ਲ। ਅੱਛਾ ਅਫਜ਼ਲ ਭਾਈ, ਇਹ ਕੀ ਚੀਜ਼ ਬਣਾ ਰਿਹਾ ਜੀ?
ਇਹ ਸਿਰਕੀ ਬਣਾ ਰਹੇ ਹਾਂ।
ਅੱਛਾ, ਤੇ ਇਹ ਮਤਲਬ ਇਹ ਕਿਸ ਕੰਮ ਆਉਂਦੀ ਹੈ, ਮਤਲਬ ਕਿੱਥੇ ਇਸਤੇਮਾਲ ਕੀਤਾ ਜਾਂਦਾ ਇਹਨੂੰ?
ਹਾਂ, ਇਹ ਵੀਰ ਮੈਂ ਕੋਈ ਛੱਪਰ ਪਾ ਲੈਂਦਾ, ਕੋਈ ਛੱਤਾਂ ਪਾ ਲੈਂਦੇ ਨੇ।
ਅੱਛਾ,
ਇਹ ਤਕਰੀਬਨ ਪਹਿਲੇ ਦੌਰ 'ਚ ਨਾ ਇਹ ਛੱਤਾਂ ਇਤਨੀਆਂ ਹੀ ਬਣਦੀਆਂ ਸੀ।
ਸਹੀ, ਵੀ ਕਾਨੇ ਦੀਆਂ ਛੱਤਾਂ।
ਹਾਂ, ਕਾਨੇ ਦੀਆਂ ਛੱਤਾਂ ਹੁੰਦੀਆਂ ਸੀ।
ਠੀਕ,
ਆਹ ਟੀਅਰ ਗਾਰਡਰ ਲੈਂਟਰ ਤਾਂ ਹੁਣ ਆਏ ਨੇ, ਆਇਆ ਜਦੀਦ ਦੌਰ।
ਸਹੀ, ਠੀਕ।
ਹਾਂ,
ਤੇ ਇਹਦੀ ਕੋਈ ਮਜ਼ਬੂਤੀ ਵੀ ਹੁੰਦੀ ਭਾਈ, ਮਤਲਬ ਜਿਵੇਂ?
ਇਹਦੀ ਮਜ਼ਬੂਤੀ ਤਾਂ ਬਹੁਤ ਹੁੰਦੀ ਏ।
ਅੱਛਾ,
ਹਾਂ, ਇਹ ਜਾਂਦੀਆਂ ਹੀ ਨਹੀਂ ਹੁੰਦੀਆਂ ਸੀ।
ਸਹੀ। ਤੇ ਜਿਵੇਂ ਮਤਲਬ ਕਿ ਹੁਣ ਗਰਮੀ ਦੇ ਵਿੱਚ ਗਰਮੀ ਹੁੰਦੀ ਹੈ ਤੇ ਇਹ ਠੰਡੀ ਚੀਜ਼ ਰਹਿੰਦੀ ਕਿ ਗਰਮ ਹੁੰਦਾ ਇਹਦੀ?
ਇਹ ਠੰਡੀ ਹੁੰਦੀ ਏ, ਗਰਮੀ ਦੇ ਵਿੱਚ ਇਹ ਠੰਡੀ ਹੋਵੇ ਜੀ।
ਅੱਛਾ,
ਹਾਂ, ਪੱਖਾ ਨਾ ਵੀ ਲਾਓ ਤੇ ਤਾਂ ਵੀ ਇਹਦੇ 'ਚ ਬੰਦਾ ਅਰਮਾਨ ਨਾਲ ਸੌਂ ਸਕਦਾ ਹੈ। ਇੰਨੀ ਠੰਡੀ ਹੁੰਦੀ ਛੱਤ ਇਹਦੀ।
ਸਹੀ, ਠੀਕ।
ਹਾਂ
ਮਤਲਬ ਇਹ ਮਤਲਬ ਜਿੰਨੀ ਮਰਜ਼ੀ ਵੱਡੀ ਛੱਤ ਬਣਾ ਸਕਦੇ ਜੇ ਜਿਸ ਤਰ੍ਹਾਂ ਹੁੰਦੇ।
ਹਾਂ, ਜਿੰਨੀ ਮਰਜ਼ੀ ਬਣਾ ਸਕਦੇ ਜੀ।
ਠੀਕ ਹੋ ਗਿਆ, ਸਹੀ।
ਹਾਂ, ਕਈ ਵਿੱਚ ਸ਼ੈੱਡਾਂ ਸ਼ੁੱਡਾਂ ਵਾਲੇ ਇਸਤੇਮਾਲ ਕਰਦੇ ਨਾ ਮੁਰਗੀਆਂ ਵਾਲੇ, ਉਹ ਇਹ ਹੀ ਪਾਉਂਦੇ ਨੇ, ਕਿਉਂਕਿ ਗਰਮੀ ਇਹਦੇ 'ਚ ਮਹਿਸੂਸ ਹੀ ਨਹੀਂ ਹੁੰਦੀ ਮੁਰਗੀਆਂ ਨੂੰ।
ਹਾਂਜੀ, ਠੀਕ, ਸਹੀ। ਤੇ ਬਾਈ ਜਿਹੜਾ ਤੁਸੀਂ ਕਾਨਾ ਲਾ ਰਹੇ ਜੇ, ਇਹਨਾਂ ਦੀਆਂ ਕੋਈ ਕਿਸਮਾਂ ਵੀ ਹੁੰਦੀਆਂ ਨੇ?
ਨਹੀਂ, ਇਹਦੀ ਕਿਸਮ ਇੱਕੋ ਹੀ ਹੁੰਦੀ ਹੈ।
ਅੱਛਾ, ਇੱਕ ਹੀ ਕਿਸਮ ਹੁੰਦੀ ਹੈ। ਤੇ ਇਹਦੇ ਨਾਲ ਕਿਹੜੀ ਕਿਹੜੀ ਚੀਜ਼ ਤਿਆਰ ਕੀਤੀ ਜਾ ਸਕਦੀ ਹੈ?
ਹਾਂ, ਇੱਕ ਕਿਸਮ ਦੀ। ਇਹਦੇ ਨਾਲ ਕਿਹੜੇ ਆਮ ਸ਼ਹਿਰੀ ਲੋਕ ਜਿਹੜੇ ਨਾ ਡਿਜ਼ਾਈਨ ਵਾਸਤੇ ਦਰਵਾਜ਼ਿਆਂ ਅੱਗੇ ਕੱਪੜੇ ਵਾਲੀਆਂ ਚੀਜ਼ਾਂ ਤਿਆਰ ਕਰਵਾਉਂਦੇ ਨੇ, ਉਹ ਵੀ ਕਰ ਦਈਦੀਆਂ ਨੇ।
ਅੱਛਾ, ਠੀਕ।
ਕੋਈ ਡਿਜ਼ਾਈਨ ਵਾਸਤੇ ਕੋਈ ਕੰਧਾਂ ਦੇ ਨਾਲ ਲਾ ਲੈਂਦੇ ਨੇ।
ਸਹੀ।
ਕੋਈ
ਮਤਲਬ ਜਿਵੇਂ ਡਿਜ਼ਾਈਨਿੰਗ ਵਾਲੇ ਉੱਤੇ ਪਰਦੇ ਪੁਰਦੇ ਬਣਾ ਕੇ ਤੇ ਉਹ ਸਹੀ।
ਹਾਂ, ਪਰਦੇ ਪੁਰਦੇ ਵੀ ਹਰ ਡਿਜ਼ਾਈਨ ਤਿਆਰ ਕਰਦੇ ਜੀ।
ਮਤਲਬ ਕਿ ਇਹ ਤਿਆਰ ਹੋ ਗਿਆ ਤੇ ਮਤਲਬ ਮੂੜੇ, ਸੋਫੇ, ਇਹ ਮਤਲਬ ਇਹ ਕਾਫੀ ਚੀਜ਼ਾਂ ਤਿਆਰ ਹੁੰਦੀਆਂ ਨੇ।
ਹਾਂ, ਇਹ ਹੁਣ ਆਈਆਂ ਨੇ ਨਾ, ਜਦੀਦ ਦੌਰ ਆ ਗਿਆ, ਫਿਰ ਉਹ ਦੌਰ ਦੇ ਹਿਸਾਬ ਨਾਲ ਹੀ ਇਹ ਵੀ ਜਿਵੇਂ ਜਿਵੇਂ ਅਗਾਂਹ ਦੌਰ ਆਉਂਦਾ ਪਿਆ, ਕੋਈ ਨਵੀਂ ਤੋਂ ਨਵੀਂ ਵੈਰਾਈਟੀ ਨਿਕਲੀ ਆਉਂਦੀ ਹੈ।
ਬਿਲਕੁਲ ਠੀਕ ਠੀਕ। ਸਹੀ।
ਹਾਂ, ਵੀ ਪੁਰਾਣੀ ਵੈਰਾਈਟੀ ਨੂੰ ਆਂਹਦੇ ਨੇ ਖਤਮ ਹੀ ਹੋ ਜਾਵੇ ਹੁਣ।
ਠੀਕ। ਸਹੀ ਸਹੀ ਠੀਕ।
ਹਾਂ, ਪਰ ਅੱਲਾ ਦਾ ਸ਼ੁਕਰ ਵੀ ਇਹ ਕੰਮ ਖਤਮ ਹੋਣ ਵਾਲਾ ਨਹੀਂ ਹੈਗਾ।
ਠੀਕ। ਤੇ ਇਹ ਬਾਈ ਮਤਲਬ ਕਿੰਨੇ ਸਾਲ ਤੋਂ ਤੁਸੀਂ ਕਰ ਰਹੇ ਜੇ ਕਿ ਤੁਹਾਡੇ ਵੱਡਿਆਂ ਤੋਂ ਸ਼ੁਰੂ ਹੋਇਆ ਆ?
ਇਹ ਸਾਡੇ ਵੱਡਿਆਂ ਸ਼ੁਰੂ ਹੋਏ ਸਮਝੋ, ਜਦੋਂ ਦੇ ਪਾਕਿਸਤਾਨ ਬਣਿਆ ਨਾ ਉਦੋਂ ਦਾ ਕੰਮ ਇਹ ਸ਼ੁਰੂ ਜੀ।
ਅੱਛਾ।
ਹਾਂ, ਉਦੋਂ ਦੇ ਸਾਡੇ ਵਡਕੇ ਕੰਮ ਕਰਦੇ ਆਉਂਦੇ ਨੇ, ਅਗਾਂਹ ਦੀ ਅਗਾਂਹ ਪੁਸ਼ਤ ਜਿਵੇਂ ਲੱਗੀ ਆ ਜੋ ਕੰਮ ਅਗਾਂਹ ਇਹੋ ਹੀ ਚੱਲਦਾ ਆਉਂਦਾ ਸਾਡਾ।
ਠੀਕ। ਸਹੀ। ਠੀਕ। ਅੱਛਾ ਬਾਈ, ਤੁਸੀਂ ਤੇ ਫਿਰ ਪਿੰਡ ਦੇ ਰਹਿਣ ਵਾਲੇ, ਤੁਹਾਨੂੰ ਜ਼ਿਆਦਾ ਅੱਛਾ ਪਤਾ ਹੈ। ਮਤਲਬ ਜਿਵੇਂ ਪਿੰਡਾਂ ਦੇ ਵਿੱਚ ਪਹਿਲੇ ਵੱਡੇ ਡੇਰੇ ਬਣੇ ਹੁੰਦੇ ਸੀ, ਜ- ਮਤਲਬ ਜਿਹੜੇ ਜ਼ਗੀਰਦਾਰ ਬਣੇ ਹੁੰਦੇ ਸੀ ਉਹਨਾਂ ਦੇ, ਕੀ ਉਹ ਵੀ ਇਸਤੇਮਾਲ ਕਰਦੇ ਸੀ?
ਹਾਂ, ਉਹ ਵੀ ਇਸਤੇਮਾਲ ਕਰਦੇ ਸੀ।
ਠੀਕ।
ਉਹ ਜ਼ਿਆਦਾਤਰ ਕੱਪੜੇ ਵਾਲੀਆਂ ਚੀਖਾਂ ਲਿਜਾ ਕੇ ਲਾਉਂਦੇ ਸੀ ਡਿਜ਼ਾਈਨਿੰਗ ਵਾਸਤੇ, ਖੂਬਸੂਰਤੀ ਵਾਸਤੇ, ਬਣਾਵਟ ਵਾਸਤੇ ਉਹ ਜਾਂਦੇ।
ਅੱਛਾ। ਸਹੀ, ਵੀ ਇਹਦੇ ਉੱਤੇ ਹੀ ਕੱਪੜਾ ਲਵਾ ਕੇ ਉਹਨਾਂ ਨੇ ਤੇ ਡੇਰਾ ਟਾਈਪ ਬਣਾਉਣਾ।
ਹਾਂ, ਡੇਰਾ ਟਾਈਪ ਬਣਾ ਦੇਣੇ।
ਠੀਕ ਠੀਕ ਹੋ।